ਹਾਂਜੀ ਦੋਸਤੋ, welcome ਹੈ ਮੇਰੇ ਨਵੇਂ vlog ਦੇ ਵਿੱਚ। ਤੇ ਅੱਜ ਜਾ ਰਹੇ ਆਪਾਂ ਡੈਡੀ ਨਾਲ ਟ੍ਰੇਨਿੰਗ ਤੇ, ਤੇ ਹੁਣ ਕੱਪੜੇ ਵਗੈਰਾ ਪਾ ਲਿਆ ਤੇ ਰੈਡੀ ਹੋ ਚੁੱਕੇ ਆ, ਤੇ ਹੁਣ ਰੋਟੀ ਵਗੈਰਾ ਖਾਂਦੇ ਆ ਤੇ ਫਿਰ ਜਾਂਦੇ ਆ। ਪਰੌਂਠਿਆਂ ਨਾਲ ਚਟਨੀ ਆ, ਰੋਟੀ ਖਾ ਰਹੇ ਹਾਂ ਜੀ ਹੁਣ। ਲੋ ਜੀ, ਹੁਣ ਜਾਣ ਲਈ ਰੈਡੀ ਆ ਤੇ ਹੁਣ ਚੱਲਦੇ ਆ। ਹੁਣ ਪਵਾਉਣਾ ਜੀ ਡੀਜ਼ਲ, ਤੇ ਹੁਣ ਡੀਜ਼ਲ ਪਵਾਉਣ ਲਈ ਰੁਕੇ ਆਪਾਂ। ਦੋਸਤੋ, ਪਟਿਆਲੇ ਪਹੁੰਚ ਚੁੱਕੇ ਆ। ਆਪਣੀ ਟ੍ਰੇਨਿੰਗ ਹੈਗੀ ਹੈ ਪਟਿਆਲੇ, ਤੇ ਹੁਣ ਪਟਿਆਲੇ ਆ ਚੁੱਕੇ ਆਪਾਂ, ਤੇ ਹੁਣ ਜਾਣਾ ਆਪਣੇ ਹੋਟਲ ਵਿੱਚ, ਤੇ ਹੋਟਲ ਵੱਲ ਜਾ ਰਹੇ ਹਾਂ ਹੁਣ ਆਪਾਂ। ਲੋ ਜੀ, ਆ ਆਪਣਾ ਹੋਟਲ ਆ, ਤੇ ਹੁਣ ਚੱਲਦੇ ਹੋਟਲ ਦੇ ਅੰਦਰ। ਆ ਹੋਟਲ ਵੱਲ ਨੂੰ ਜਾਂਦੇ ਸੜਕਾਂ, ਦੇਖੋ ਬੋਰਡ ਲੱਗ ਰਿਹਾ, ਤੇ ਹੁਣ ਚੱਲਦੇ ਆ। ਉਹ ਹੈ ਜੀ ਹੋਟਲ, ਦੇਖੋ ਤੁਹਾਨੂੰ ਦਿਖਾਉਣਾ। ਉਹ ਦੇਖੋ, ਉਹ ਵਾਈਟ ਵਾਲਾ ਹੋਟਲ ਆ। ਗੱਡੀ ਪਾਰਕ ਕਰਤੀ ਆ ਜੀ। ਦੋਸਤੋ, ਹੁਣ ਹੋਟਲ ਦੇ ਬਾਹਰ ਪਹੁੰਚ ਚੁੱਕੇ ਆ ਤੇ ਹੁਣ ਚੱਲਦੇ ਆ ਅੰਦਰ। ਰਹੀ ਜੀ ਰਿਸੈਪਸ਼ਨ, ਤੇ ਹੁਣ ਰਿਸੈਪਸ਼ਨ ਦੇ ਬਾਹਰ ਖੜੇ ਆ ਤੇ ਹੁਣ ਕੂਪਨ ਵਗੈਰਾ ਲੈਣੇ ਚੱਲਦੇ ਆ। ਦੋਸਤੋ, ਹੁਣ ਹਾਲ ਦੇ ਅੰਦਰ ਆ ਚੁੱਕੇ ਆ ਤੇ ਹੁਣ ਬੈਠੇ ਆ। ਹੁਣ ਡੈਡੀ ਆ ਬੈਨਰ ਰੈਡੀ ਕਰ ਰਹੇ ਨੇ। ਦੋਸਤੋ, ਹਜੇ ਡੈਡੀ ਜੀ ਸੈਟਅਪ ਵਗੈਰਾ ਕਰ ਰਹੇ ਨੇ। ਹੁਣ ਉਰੇ ਲਾਏ ਜੀ ਪ੍ਰੋਜੈਕਟਰ, ਤੇ ਹੁਣ ਪ੍ਰੋਜੈਕਟਰ ਲਾ ਰਹੇ ਆ, ਤੇ ਹੁਣ ਥੋੜੇ ਟਾਈਮ 'ਚ ਸਟਾਰਟ ਹੋਣੇ ਵਾਲਾ। ਟ੍ਰੇਨਿੰਗ ਸਟਾਰਟ ਆ ਜੀ ਹੁਣ। ਹੁਣ ਟ੍ਰੇਨਿੰਗ ਤੋਂ ਲੈਣਾ ਜੀ ਕੂਪਨ, ਤੇ ਕੂਪਨ ਲੈ ਕੇ ਚੱਲਦੇ ਆਪਾਂ ਅੰਦਰ। ਲੋ ਜੀ, ਕੂਪਨ ਲੈ ਲਏ, ਕੂਪਨ ਦੇਤਾ ਜੀ, ਤੇ ਹੁਣ ਬੈਠਦੇ ਆਪਾਂ ਸਾਰੇ। ਟ੍ਰੇਨਿੰਗ ਸ਼ੁਰੂ ਹੋਣੇ ਵਾਲੀ ਆ। ਹੁਣ ਲੋਕ ਬੈਠਣ ਲੱਗ ਰਹੇ ਨੇ ਤੇ ਆਪਾਂ ਬੈਠਦੇ ਹੁਣ ਉਰੇ। ਆ ਦੇਖੋ ਜੀ, ਮੇਰੇ ਲੱਗਦਾ ਟਿੱਕਾ ਟਿੱਕਾ ਲੱਗ ਗਿਆ ਆਪਣਾ ਐਂਟਰੀ ਹੋਣ ਸਾਰ। ਡੈਡੀ ਜੀ ਅੱਗੇ ਸਟੇਜ ਤੇ ਨੇ ਤੇ ਪਵਾ ਰਹੇ ਸਾਰਿਆਂ ਤੋਂ ਭੰਗੜਾ। ਟ੍ਰੇਨਿੰਗ ਸਟਾਰਟ ਹੋਣ ਤੋਂ ਪਹਿਲਾਂ ਹੁਣ ਭੰਗੜਾ ਕਰਨਾ ਆਪਾਂ ਨੇ। ਡੈਡੀ ਸਟੇਜ ਤੇ ਕਰਵਾ ਰਹੇ ਨੇ ਭੰਗੜਾ।
लेकिन एक सेकंड, ये क्या है?
मतलब उसका बचपन मुझे पता है। मतलब मैं मेरे को दस साल हो चुके हैं, शायद उनको भी फाइव टू सेवन इयर्स हो चुके हैं। उनका बचपन मैंने देखा है, तो मैं उनको रिकॉग्नाइज करूंगी जिन्होंने फोर्टी परसेंट को यहाँ पे लाने में हेल्प की है।
ਹੁਣ ਨਾਮ ਬੋਲਿਆ ਜਾਊਗਾ ਜੀ।
नाम बोलने दो। वो सबसे प्यारा बच्चा है जिसका नाम है रणदीप सिंह।
ਫਾਈਨਲੀ ਦੋਸਤੋ, ਡੈਡੀ ਨੂੰ ਬੁਲਾ ਲਿਆ ਸਟੇਜ ਤੇ, ਤੇ ਹੁਣ trophy ਲੈ ਕੇ ਆਣਗੇ ਡੈਡੀ ਜੀ। ਫਾਈਨਲੀ ਗਾਇਸ, ਬੜੀ ਪ੍ਰਾਊਡ ਮੂਮੈਂਟ ਆ ਜੀ ਮੇਰੇ ਵਾਸਤੇ। ਹੁਣ ਦੇਖਦੇ ਹਾਂ trophy ਕਿਹੋ ਜੀ ਮਿਲੂਗੀ। ਹੁਣ ਡੈਡੀ ਨੂੰ ਮਿਲ ਗਿਆ ਜੀ trophy।
उनका नाम है जसबीर।
ਦੇਖੋ।
एंड एंड वैसे मुझे सेकंड बुलाना ही नहीं चाहिए, आप लोगों की क्लैपिंग ही नहीं है।
ਆ ਦੇਖੋ ਦੋਸਤੋ, ਆ ਮਿਲਿਆ ਡੈਡੀ ਨੂੰ trophy.
ਤਾਂ ਆਪਾਂ ਨੂੰ ਤਿੰਨ ਤੋਂ ਚਾਰ ਘੰਟੇ ਹੋ ਚੁੱਕੇ ਨੇ, ਦੋ ਵੱਜ ਗਏ ਨੇ, ਹੁਣ ਟ੍ਰੇਨਿੰਗ ਖਤਮ ਹੋ ਰਹੀ ਆ। ਹੁਣ ਕਰਦੇ ਜੀ ਆਪਾਂ ਲੰਚ। ਲੋ ਜੀ, ਹੁਣ ਰੋਟੀ ਖਾ ਰਹੇ ਆਪਾਂ। ਹੁਣ ਲੰਚ ਕਰ ਲਿਆ ਜੀ ਤੇ ਹੁਣ ਜਾਵਾਂਗੇ ਆਪਾਂ ਘਰ। ਦੋਸਤੋ, ਹੁਣ ਜਾ ਰਹੇ ਹਾਂ ਘਰ। ਕੰਗ੍ਰੈਚੁਲੇਸ਼ਨ ਡੈਡੀ ਜੀ ਤੁਹਾਡੀ trophi ਵਾਸਤੇ।
Thank you, thank you so much.
ਦੇਖੋ ਜੀ। ਲੋ ਜੀ, ਹੁਣ ਆ ਚੁੱਕੇ ਆ ਘਰ ਤੇ ਹੁਣ ਆਪਾਂ ਜਾਵਾਂਗੇ ਨਾਨਕੇ। ਮੇਲਾ ਆ ਚੁੱਕਿਆ ਆਪਣਾ ਤੇ ਹੁਣ ਸਮਾਨ ਵਗੈਰਾ। ਹੁਣ ਦੂਈ ਗੱਡੀ ਪਾਪਾ ਜੀ ਲੈ ਕੇ ਜਾ ਰਹੇ ਨੇ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੀ ਇਹ ਵਾਲੀ ਗੱਡੀ ਲੈ ਕੇ। ਲੋ ਜੀ, ਆ ਰਿਹਾ ਕਰਹਾਲੀ ਸਾਹਿਬ ਗੁਰਦੁਆਰਾ ਤੇ ਆਪਾਂ ਨੂੰ ਜਾਂਦੇ ਹੋਏ ਮੇਰੇ ਨਾਨਕੇ ਦੇ ਰਾਹ ਵਿੱਚ ਪੈ ਜਾਂਦਾ ਤੇ ਅੱਜ ਆਪਾਂ ਨਹੀਂ ਜਾ ਸਕਦੇ because ਆਪਾਂ ਨੂੰ ਥੋੜੀ ਜਿਹੀ ਜਲਦੀ ਆ ਤੇ ਨੈਕਸਟ ਟਾਈਮ ਆਪਾਂ ਪੱਕਾ ਆਵਾਂਗੇ। ਛੋਟੀ ਗੱਡੀ ਲੈ ਕੇ ਆਏ ਤੇ ਬਾਏ ਦਾ ਵੇ। ਹੁਣ ਸਮਾਨ ਕੱਢ ਲੈਂਦੇ ਹਾਂ। ਸਮਾਨ ਸਾਰਾ ਧਰਤੇ ਅੰਦਰ ਤੇ ਹੁਣ ਮਿਲਦੇ ਬੀਬੀ ਨੂੰ। ਬੀਬੀ, ਸਤਿ ਸ੍ਰੀ ਅਕਾਲ। ਹੁਣ ਆਪਾਂ ਆ ਚੁੱਕੇ ਹਾਂ ਨਾਨਕੇ ਤੇ ਹੁਣ ਜਾ ਰਹੇ ਆਪਾਂ ਮੰਮੀ ਕੋਲ ਆਪਣੇ। ਚਲੋ ਜੀ, ਹੁਣ ਚੱਲਦੇ ਆ ਵਾਪਿਸ ਤੇ ਖਾਂਦੇ ਆ ਰੋਟੀ। ਆ ਦੇਖੋ ਜੀ, ਹਰੀ ਮਿਰਚਾਂ ਦੀ ਚਟਨੀ ਨਾਲ ਖਾ ਰਹੇ ਹਾਂ ਰੋਟੀ। ਵੈਸੇ ਤਾਂ ਬੀਬੀ ਨੇ ਦੋ ਸਬਜ਼ੀਆਂ ਬਣਾਈਆਂ ਸੀਗੀਆਂ, ਪਰ ਹਰੀ ਚਟਨੀ ਵੀ ਤੀ। ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਸੀ। ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕੋਈ ਵੀ ਜਾਂ ਕਮੈਂਟ ਕਰੋ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.